ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ, ਨਿਮਰਤਾ ਦੀ ਮੂਰਤ, ਬਾਣੀ ਦੇ ਬੋਹਿਥ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਲਾਸਾਨੀ ਸ਼ਹਾਦਤ ਅੱਜ ਅਸੀਂ ਕੋਟ ਕੋਟ ਪ੍ਰਣਾਮ ਕਰਦੇ ਹਾਂ। ਮੈਂ ਇੱਕ ਕਵਿਤਾ ਦੀ ਹਾਜ਼ਰੀ ਭਰਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੂਟਾ ਸਿੱਖੀ ਦਾ ਲਾਇਆ ਜੋ ਗੁਰੂ ਨਾਨਕ, ਬੂਟਾ ਸਿੱਖੀ ਦਾ ਲਾਇਆ ਜੋ ਗੁਰੂ ਨਾਨਕ, ਸੋਹਣੇ ਫੁੱਲ ਸੀ ਉਸ ਤੇ ਆਉਣ ਲੱਗੇ। ਪੰਚਮ ਪਾਤਸ਼ਾਹ ਇਸ ਦੀ ਮਹਿਕ ਤਾਈਂ ਸਾਰੇ ਜਗਤ ਦੇ ਵਿੱਚ ਫੈਲਾਉਣ ਲੱਗੇ। ਆਦਿ ਬੀੜ ਦੇ ਤਾਈਂ ਤਿਆਰ ਕਰਕੇ ਜੀਵਨ ਜਿਊਣ ਦੀ ਜੁਗਤ ਸਿਖਾਉਣ ਲੱਗੇ। ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਖਾਤਰ ਕੋਨੇ ਕੋਨੇ ਤੋਂ ਸਿੱਖ ਸਨ ਆਉਣ ਲੱਗੇ। ਉਧਰ ਸਿੱਖੀ ਦੀ ਲਹਿਰ ਦੇ ਖਾਤਮੇ ਲਈ, ਉਧਰ ਸਿੱਖੀ ਦੀ ਲਹਿਰ ਦੇ ਖਾਤਮੇ ਲਈ ਦੋਖੀ ਸੋਚਾਂ ਦੇ ਘੋੜੇ ਦੌੜਾਉਣ ਲੱਗੇ। ਲਾਉਣ ਲਈ ਗ੍ਰਹਿਣ ਇਸ ਚੰਨ ਤਾਈਂ ਘਟੀਆ ਢੰਗ ਤਰੀਕੇ ਅਪਣਾਉਣ ਲੱਗੇ। ਤਰ੍ਹਾਂ ਤਰ੍ਹਾਂ ਦੇ ਝੂਠੇ ਇਲਜ਼ਾਮ ਲਾ ਕੇ ਜਹਾਂਗੀਰ ਦੇ ਤਾਈਂ ਭੜਕਾਉਣ ਲੱਗੇ। ਬਾਗੀ ਖੁਸਰੋ ਦੀ ਮਦਦ ਦਾ ਦੋਸ਼ ਲਾ ਕੇ ਬਲਦੀ ਅੱਗ ਉੱਤੇ ਤੇਲ ਪਾਉਣ ਲੱਗੇ। ਜਹਾਂਗੀਰ ਨੇ ਆਖਰ ਹੁਕਮ ਕੀਤਾ, ਬੰਦ ਝੂਠ ਦੀ ਇਹ ਦੁਕਾਨ ਹੋਵੇ। ਅਰਜਨ ਦੇਵ ਨੂੰ ਦਈਏ ਸਜ਼ਾ ਐਸੀ, ਚਰਚਾ ਜਿਸ ਦੀ ਵਿੱਚ ਜਹਾਨ ਹੋਵੇ। ਡਿੱਗੇ ਲਹੂ ਦੀ ਬੂੰਦ ਨਾ ਧਰਤ ਉੱਤੇ, ਜਦੋਂ ਤੱਕ ਸਰੀਰ ਵਿੱਚ ਜਾਨ ਹੋਵੇ। ਆਖਰ ਦੇਣਾ ਦਰਿਆ ਵਿੱਚ ਰੋੜ੍ਹ ਇਹਨੂੰ, ਚੁੱਪ ਸਦਾ ਲਈ ਇਹ ਜ਼ੁਬਾਨ ਹੋਵੇ। ਜੇਠ ਹਾੜ ਕੜਕਦੀ ਧੁੱਪ ਅੰਦਰ ਪੈਰ ਧਰਤੀ ਤੇ ਧਰਿਆ ਨਾ ਜਾ ਰਿਹਾ ਸੀ। ਸੜਦੀ ਤਪਦੀ ਜ਼ਮੀਨ ਦੀ ਹਿੱਕ ਵਿੱਚੋਂ ਲਾਵਾ ਫੁੱਟ ਕੇ ਬਾਹਰ ਨੂੰ ਆ ਰਿਹਾ ਸੀ। ਲਾਲੋ ਲਾਲ ਸੂਰਜ ਆਪਣੇ ਜੋਸ਼ ਅੰਦਰ ਉੱਤੇ ਅੱਗ ਦੇ ਗੋਲੇ ਵਰਸਾ ਰਿਹਾ ਸੀ। ਪੰਚਮ ਪਾਤਸ਼ਾਹ ਇਹੋ ਜਿਹੇ ਸਮੇਂ ਅੰਦਰ ਤੱਤੀ ਤਵੀ ਤੇ ਚੌਂਕੜਾ ਲਾ ਰਿਹਾ ਸੀ। ਪੰਚਮ ਪਾਤਸ਼ਾਹ ਇਹੋ ਜਿਹੇ ਸਮੇਂ ਅੰਦਰ ਤੱਤੀ ਤਵੀ ਤੇ ਚੌਂਕੜਾ ਲਾ ਰਿਹਾ ਸੀ। ਲਾਲ ਤਵੀ ਵੱਲ ਵੇਖ ਕੇ ਕਹਿਣ ਲੱਗੇ, ਇਹਨੇ ਸਿੱਖੀ ਦੀ ਸ਼ਾਨ ਨੂੰ ਜਨਮ ਦੇਣਾ, ਦੇਣੇ। ਤੱਤੀ ਰੇਤਾ ਜੋ ਸੀਸ ਵਿੱਚ ਪੈ ਰਹੀ ਹੈ, ਇਹਨੇ ਅਣਖੀ ਜਵਾਨਾਂ ਨੂੰ ਜਨਮ ਦੇਣੇ। ਉਬਲ ਰਿਹਾ ਜੋ ਪਾਣੀ ਇਸ ਦੇਗ ਅੰਦਰ, ਇਹਨੇ ਲੱਖਾਂ ਤੂਫਾਨਾਂ ਨੂੰ ਜਨਮ ਦੇਣੇ। ਮੇਰੇ ਜਿਸਮ ਤੇ ਪਏ ਹੋਏ ਛਾਲਿਆਂ ਨੇ ਮੀਰੀ ਪੀਰੀ ਕਿਰਪਾਨਾਂ ਨੂੰ ਜਨਮ ਦੇਣੇ। ਕਸ਼ਟ ਸਹਿ ਕੇ ਕੋਮਲ ਸਰੀਰ ਉੱਤੇ, ਕਸ਼ਟ ਸਹਿ ਕੇ ਕੋਮਲ ਸਰੀਰ ਉੱਤੇ, ਭਾਣਾ ਮਿੱਠਾ ਕਰ ਮੰਨਿਆ ਗੁਰੂ ਅਰਜਨ। ਸੀਸ ਵਿੱਚ ਪਵਾ ਕੇ ਰੇਤ ਤੱਤੀ, ਸਿਰ ਜ਼ੁਲਮ ਦਾ ਭੰਨਿਆ ਗੁਰੂ ਅਰਜਨ। ਹੋਏ ਉਸ ਚੋਂ ਲੱਖਾਂ ਸ਼ਹੀਦ ਪੈਦਾ, ਮੁੱਢ ਜਿਸ ਦਾ ਬੰਨ੍ਹਿਆ ਗੁਰੂ ਅਰਜਨ। ਕੁੱਲ ਸ਼ਹੀਦਾਂ ਦਾ ਤਾਂਹੀਓਂ ਸਰਤਾਜ ਲਿਖੀਏ ਤਵਾਰੀਖ ਦੇ ਪੰਨਿਆਂ ਤੇ ਗੁਰੂ ਅਰਜਨ। ਕਿਵੇਂ ਸਬਰ ਨੇ ਜਬਰ ਨੂੰ ਮਾਤ ਦਿੱਤੀ, ਦੁਨੀਆ ਤਾਈਂ ਮੈਂ ਜਾਚਕ ਦਿਖਲਾ ਚੱਲਿਆ। ਜ਼ੁਲਮ ਸਹਿ ਕੇ ਪਿੰਡੇ ਤੇ ਖਿੜੇ ਮੱਥੇ, ਛਾਪ ਸੱਚ ਦੀ ਦਿਲਾਂ ਤੇ ਲਾ ਚੱਲਿਆ। ਮੇਰੇ ਸਿੱਖ ਨਾ ਸਿਦਕ ਤੋਂ ਡੋਲ ਜਾਵਣ, ਮੇਰੇ ਸਿੱਖ ਨਾ ਸਿਦਕ ਤੋਂ ਡੋਲ ਜਾਵਣ, ਇਸ ਲਈ ਮੈਂ ਪੂਰਨੇ ਪਾ ਚੱਲਿਆ। ਸਿਹਰਾ ਬੰਨ੍ਹ ਸ਼ਹੀਦੀ ਦਾ ਸਿਰ ਉੱਤੇ, ਸਿਹਰਾ ਬੰਨ੍ਹ ਸ਼ਹੀਦੀ ਦਾ ਸਿਰ ਉੱਤੇ, ਜੂਝ ਮਰਨ ਦਾ ਵੱਲ ਸਿਖਾ ਚੱਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ।